ਅੰਕਲ, ਕੀ ਨਾਮ ਹੈ ਜੀ?
ਅਹ ਵਿਜੇ ਗਰਗ ਹੈ ਜੀ ਮੇਰਾ ਨਾਮ। ਅਹ ਮੈਂ ਰਿਟਾਇਰਡ ਪ੍ਰਿੰਸੀਪਲ ਹਾਂ ਪੰਜਾਬ ਐਜੂਕੇਸ਼ਨ ਡਿਪਾਰਟਮੈਂਟ ਤੋਂ, ਅਹ ਮਲੋਟ ਨੂੰ ਮੈਂ ਬਿਲੋਂਗ ਕਰਦਾ ਹਾਂ।
ਕਦੋਂ ਤੁਹਾਡਾ ਮੋਬਾਈਲ ਗੁੰਮ ਹੋਇਆ ਸੀ ਤੇ ਕਿੰਨਾ ਟਾਈਮ ਹੋ ਗਿਆ ਹੈ?
ਛੇ ਮਹੀਨੇ ਪਹਿਲਾਂ ਮੇਰਾ ਮੋਬਾਈਲ ਅਹ, ਗੁੰਮ ਹੋਇਆ ਸੀ ਔਰ ਕੱਲ ਤੇ ਸ਼- ਸ਼ਨੀਵਾਰ ਮੈਨੂੰ ਕਾਲ ਆਈ ਸੀ ਐਸਐਸਪੀ ਦਫ਼ਤਰ ਤੋਂ ਔਰ ਇਹ ਮੋਬਾਈਲ ਮੈਨੂੰ ਮਿਲ ਗਿਆ। ਮੋਬਾਈਲ ਮਿਲਣ ਤੇ ਮੈਂ ਬਹੁਤ ਖੁਸ਼ ਹਾਂ ਜੀ ਔਰ ਟੈਕਨੀਕਲ ਟੀਮ ਦਾ ਸਪੈਸ਼ਲੀ ਤੇ ਐਸਐਸਪੀ ਸਾਹਿਬ ਦਾ ਮੈਂ ਧੰਨਵਾਦ ਕਰਦਾ। ਔਰ ਇਹ ਬਹੁਤ ਵੱਡਾ ਉਪਰਾਲਾ ਹੈ ਪੰਜਾਬ ਪੁਲਿਸ ਦਾ, ਅਹ ਖਾਸ ਕਰਕੇ ਸਾਈਬਰ ਸੈੱਲ ਦਾ ਜੀ, ਜਿਨ੍ਹਾਂ ਨੇ ਸਾਨੂੰ ਮਤਲਬ ਜਿਹੜਾ ਹੈਗਾ ਇਹ ਮੋਬਾਈਲ ਲੱਭ ਕੇ ਦਿੱਤਾ ਜੀ। ਔਰ ਮੈਂ ਉਮੀਦ ਕਰਦਾ ਕਿ ਇਸੇ ਤਰ੍ਹਾਂ ਹੀ ਇਹ ਕਾਰਵਾਈ ਅਗਾਂਹ ਵੀ ਚੱਲਦੀ ਰਹੇਗੀ ਔਰ ਜਿਹੜੇ ਲੋਕਾਂ ਦਾ ਮੋਬਾਈਲ ਗਵਾਚ ਗਿਆ, ਲੱਭ ਜਾਇਆ ਕਰੇਗਾ। ਔਰ ਇਸ ਲਈ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਐਸਐਸਪੀ ਸਾਹਿਬ ਦਾ।
ਕਿਵੇਂ ਦੇਖਦੇ ਹੋ, ਇੱਕ ਮੋਬਾਈਲ ਅੱਜ ਕੱਲ ਹਰੇਕ ਆਦਮੀ ਦਾ ਜੀਵਨ ਬਣ ਚੁੱਕਿਆ ਹੈ ਤੇ ਜੇ ਗੁੰਮ ਹੋ ਜੇ ਤਾਂ ਬਹੁਤ ਵੱਡਾ ਨੁਕਸਾਨ।
ਬੜਾ ਵੱਡਾ ਜੀ, ਸਪੈਸ਼ਲੀ ਡਾਟੇ ਦਾ, ਖਾਸ ਕਰਕੇ ਜਦ- ਜਦੋਂ ਅਸੀਂ ਨਾ ਐਜੂਕੇਸ਼ਨ ਡਿਪਾਰਟਮੈਂਟ ਨਾਲ ਸੰਬੰਧਿਤ ਹੈ ਨਾ, ਤੇ ਇਹਦੇ ਵਿੱਚ ਸਾਡਾ ਬੜਾ ਡਾਟਾ ਇਹਦੇ ਵਿੱਚ ਹੀ ਹੁੰਦਾ। ਫੋਰ ਐਗਜ਼ਾਮਪਲ, ਜਿਵੇਂ ਪੈਨਸ਼ਨ ਆ, ਪੈਨਸ਼ਨ ਦਾ ਐਪ ਹੈ ਜੀ ਸਾਡਾ, ਪੇਟੀਐਮ ਆ, ਗੂਗਲ ਹੈ ਜੀ, ਗੂਗਲ ਪੇ ਆ, ਇਹ ਸਾਰੇ ਜਿਹੜੇ ਹੈਗੇ ਜੀ ਉਹਦੇ ਵਿੱਚ ਹੁੰਦੇ ਆ ਔਰ ਇੱਕ ਤਰ੍ਹਾਂ ਦਾ ਹੈਂਡੀਕੈਪ ਹੋ ਜਾਂਦੇ ਜੀ ਅਸੀਂ ਜਦੋਂ ਇਹ ਮੋਬਾਈਲ ਗਵਾਚ ਜਾਂਦਾ ਹੈ। ਔਰ ਇਮੀਡੀਏਟਲੀ ਮੋਬਾਈਲ ਪਰਚੇਜ਼ ਕਰਨਾ ਹੀ ਪੈਂਦਾ ਹੈ ਔਰ ਇਹਨੂੰ ਲੌਕ ਕਰਾਉਣਾ ਪੈਂਦਾ ਹੈ ਤਾਂ ਕਿ ਕੋਈ ਨੁਕਸਾਨ ਨਾ ਹੋ ਜਾਵੇ।
Thank you.
ਮੈਂ ਜੀ, ਮੇਰੇ ਬੇਟੇ ਦਾ ਫੋਨ ਡੇਢ ਸਾਲ ਬਾਅਦ ਮਿਲਿਆ ਸਾਨੂੰ। ਅਸੀਂ ਬਹੁਤ ਐਸਪੀ ਦਾ ਧੰਨਵਾਦ ਕਰਦੇ ਹਾਂ, ਸਾਰੇ ਬੱਚਿਆਂ ਦਾ, ਇੱਥੋਂ ਦਿਆਂ ਦਾ।
ਕੋਈ ਆਸ ਸੀ ਪਹਿਲਾਂ ਫੋਨ ਦੀ ਜਾਂ ਮਿਲਣ ਦੀ?
ਨਹੀਂ ਜੀ, ਸਾਨੂੰ ਆਸ ਕੀ ਸੀਗੀ। ਹਾਂਜੀ, ਬਹੁਤ ਅਸੀਂ ਧੰਨਵਾਦ ਬਹੁਤ ਜ਼ਿਆਦਾ ਕਰ ਰਹੇ ਹਾਂ ਅੱਜ। ਠੀਕ ਹੈ ਜੀ।
ਕੀ ਨਾਮ ਹੈ ਤੁਹਾਡਾ ਤੇ ਅੱਜ ਕੀ ਮਿਲਿਆ ਤੇ ਕੀ ਕਹਿਣਾ ਚਾਹੋਗੇ ਪੁਲਿਸ ਡਿਪਾਰਟਮੈਂਟ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ। ਮੈਂ ਮਲੋਟ ਸ਼ਹਿਰ ਦਾ ਰਹਿਣ ਵਾਲਾ ਜੀ ਤੇ ਮੇਰਾ ਮੋਬਾਈਲ ਪੰਜ ਫਰਵਰੀ ਦੋ ਹਜ਼ਾਰ ਨੂੰ ਗਵਾਚਿਆ ਸੀਗਾ ਜੀ ਤੇ ਅੱਜ ਬੜੀ ਬਹੁਤ ਖੁਸ਼ੀ ਹੋਈ ਹੈ। ਆਪਣੇ ਸ੍ਰੀ ਮੁਕਤਸਰ ਸਾਹਿਬ ਐਸਐਸਪੀ ਦਫ਼ਤਰ ਸ੍ਰੀ ਮੁਕਤਸਰ ਸਾਹਿਬ ਤੋਂ ਆਇਆ ਮੇਰਾ ਮੋਬਾਈਲ ਜਿਹੜਾ ਗਵਾਚਿਆ ਹੋਇਆ ਸੀ, ਪ੍ਰਾਪਤ ਹੋਇਆ। ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ ਤੇ ਮੈਂ ਸ੍ਰੀ ਮੁਕਤਸਰ ਸਾਹਿਬ ਐਸਐਸਪੀ ਦਫ਼ਤਰ ਤੇ ਪੁਲਿਸ ਪ੍ਰਸ਼ਾਸਨ ਤੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਔਰ ਮੈਂ ਅੱਜ ਇੱਥੇ
ਹਾਂਜੀ, ਕੀ ਕਹਿਣਾ ਚਾਹੋਗੇ?
ਵੀਰੇ, ਕੀ ਨਾਮ ਹੈ?
ਮੇਰਾ ਨਾਮ ਅਨਿਲ ਸ਼ਰਮਾ ਹੈ, ਮੈਂ ਮੁਕਤਸਰ ਸਾਹਿਬ ਤੋਂ ਹੀ ਹੈਗਾ।
ਅਹ ਕੀ ਕਹਿਣਾ ਚਾਹੋਗੇ ਜਿਹੜਾ ਤੁਹਾਨੂੰ ਅੱਜ ਜਿਹੜਾ ਤੁਹਾਡਾ ਮੋਬਾਈਲ ਮਿਲਿਆ ਹੈ?
ਕਹਿਣਾ ਜੀ, ਬਹੁਤ ਵਧੀਆ ਕੰਮ ਕੀਤਾ ਹੈ, ਗੁੱਡ ਵਰਕ ਹੈ, ਐਪਰੀਸ਼ੀਏਟ ਹੈ ਟੀਮ ਦੀ, ਐਸਐਸਪੀ ਸਰ, ਉਹਨਾਂ ਦੀ ਟੀਮ ਤੇ ਟੈਕਨੀਕਲ ਟੀਮ ਦਾ। ਦੇਖੋ, ਐਕਚੁਅਲੀ ਹੈ ਪੰਜ ਮੰਥ ਪਹਿਲਾਂ ਮੈਂ ਤਾਂ ਹੋਪ ਛੱਡਤੀ ਸੀ ਕਿ ਫੋਨ ਤਾਂ ਨਹੀਂ ਮਿਲਣਾ, ਠੀਕ ਹੈ, ਮੈਂ ਨਵਾਂ ਪਰਚੇਜ਼ ਵੀ ਕਰ ਲਿਆ, ਪਰ ਟੀਮ ਨੇ ਬਹੁਤ ਜਲਦੀ ਰਿਜ਼ਲਟ ਦਿੱਤਾ ਹੈ, ਹੰਡਰਡ ਪਰਸੈਂਟ ਰਿਜ਼ਲਟ ਦਿੱਤਾ ਹੈ। ਮੈਂ ਇਹਨਾਂ ਦੇ ਕੰਮ ਤੋਂ ਬਹੁਤ ਜ਼ਿਆਦਾ ਖੁਸ਼ ਹਾਂ, ਦਿਲੋਂ ਐਪਰੀਸ਼ੀਏਟ ਕਰਦਾ ਵੀ ਜੋ ਉਹਨਾਂ ਨੇ ਕੰਮ ਕਰ ਦਿਖਾਇਆ, ਰਿਜ਼ਲਟ।
ਮੋਬਾਈਲ ਤੁਹਾਡਾ ਸੀ ਜਾਂ ਤੁਹਾਡੇ ਕਿਸੇ ਫੈਮਿਲੀ?
ਵਾਈਫ ਵਾਈਫ ਦਾ ਫੋਨ ਸੀਗਾ ਜੀ ਮੇਰਾ।
ਕਿੱਥੇ ਗੁੰਮ ਹੋਇਆ ਸੀ?
ਇਹ ਇੱਕ ਅਸੀਂ ਕਥਾ ਸੀਗੀ ਜੀ ਮੁਕਤਸਰ ਗੈਸਟ ਹਾਊਸ 'ਚ, ਤੇ ਉਹਨਾਂ ਨੇ ਉੱਥੇ ਮਤਲਬ ਕਥਾ ਸੁਣਨ ਗਏ ਸੀ, ਉੱਥੇ ਫੋਨ ਡਿੱਗ ਪਿਆ। ਅਸੀਂ ਅਨਾਉਂਸਮੈਂਟ ਵੀ ਕਰਾਈ ਸੀ, ਬਟ ਕਿਸੇ ਨੇ ਕੋਈ ਰਿਜ਼ਲਟ ਨਹੀਂ ਦਿੱਤਾ। ਫਿਰ ਮੈਂ ਆ ਕੇ, ਮੈਨੂੰ ਕਿਸੇ ਨੇ ਕਿਹਾ ਤੁਸੀਂ ਐਫ ਆਈ ਆਰ ਕਰਾਓ, ਮੈਂ ਕਰਵਾਈ ਐਫ ਆਈ ਆਰ ਤੇ ਮੈਨੂੰ ਅੱਜ ਰਿਜ਼ਲਟ ਮਿਲ ਗਿਆ। ਮਤਲਬ ਮੈਂ ਹੈਪੀ ਹਾਂ ਜੀ। ਇਹਨਾਂ ਦਾ ਵਰਕ ਬਹੁਤ ਵਧੀਆ, ਟੀਮ ਨੇ ਵਰਕ ਕੀਤਾ ਹੈ, ਬਹੁਤ ਜਲਦੀ ਕੀਤਾ ਹੈ, ਬਹੁਤ ਖੁਸ਼ ਹਾਂ ਮੈਂ।
ਓਕੇ ਸਰ, ਅੱਜ ਤੁਸੀਂ ਪ੍ਰੈਸ
ਸਰ, ਕੀ ਸਬਜੈਕਟ ਹੈਗਾ ਅੱਜ ਦਾ, ਕੀ ਪ੍ਰਾਪਤੀ?
ਹਾਂ, ਜਦੋਂ ਮੈਂ ਜੁਆਇਨ ਕੀਤਾ ਸੀ ਮੁਕਤਸਰ ਤੋਂ, ਮੈਂਨੇ ਸੋਚਿਆ ਸੀ ਕਿ ਜੋ ਪਬਲਿਕ ਕੇ ਜੋ ਗੁਆਚੇ ਹੋਏ ਮੋਬਾਈਲ ਹੈਗੇ, ਉਹਨਾਂ ਨੂੰ ਲੱਭਣੇ ਸਾਈਡ ਵੀ ਕੋਈ ਕੰਮ ਕੀਤਾ ਜਾਏ। ਉਸੀ ਕੜੀ ਦੇ ਵਿੱਚ ਸਾਡੇ ਐਸਪੀ ਹੈੱਡਕੁਆਟਰ ਸਾਹਿਬ ਔਰ ਜੋ ਇੰਚਾਰਜ ਟੈਕਨੀਕਲ ਸੈੱਲ ਰਵਿੰਦਰ ਕੌਰ ਹੈਗੇ, ਉਹਨਾਂ ਦੀ ਟੀਮ ਨੇ ਇੱਕ ਬਹੁਤ ਵਧੀਆ ਕੰਮ ਕਰਕੇ ਔਰ ਅੱਜ ਅਸੀਂ ਪਬਲਿਕ ਕੇ ਜੋ ਖੋਏ ਹੋਏ ਮੋਬਾਈਲ ਹੈਗੇ, ਜੋ ਮਿਸਿੰਗ ਜਾਂ ਲੋਸਟ ਹੈਗੇ, ਉਹ ਸਾਢੇ ਤਿੰਨ ਸੌ ਮੋਬਾਈਲ ਅਸੀਂ ਲੋਕਾਂ ਨੂੰ ਉਹਨਾਂ ਦੇ ਮਾਲਿਕਾਂ ਦੇ ਹਵਾਲੇ ਕਰ ਰਹੇ ਹੈਗੇ। ਬੇਸਿਕਲੀ ਮੈਂ ਲੋਕਾਂ ਨੂੰ ਅਪੀਲ ਕਰਦਾ ਹੂੰ ਕਿ ਜਦੋਂ ਵੀ ਕਿਸੇ ਦਾ ਮੋਬਾਈਲ ਮਿਸਿੰਗ ਹੋ ਜਾਂਦਾ ਹੈਗਾ, तो ਉਹ ਸਾਡੇ ਜੋ ਨੇੜੇ ਦੇ ਸਾਂਝ ਕੇਂਦਰ ਹੈਗੇ, ਉੱਥੇ ਜਾ ਕੇ ਆਪਣੀ ਕੰਪਲੇਂਟ ਦਰਜ ਕਰਾਏ। ਉਸ ਕੰਪਲੇਂਟ ਦੇ ਵਿੱਚ ਸਾਨੂੰ ਜੋ ਮੋਬਾਈਲ ਹੈ, ਉਸਕਾ ਮਾਰਕਾ, ਉਸਕਾ I M I number, company name ਔਰ ਮੋਬਾਈਲ ਨੰਬਰ ਕੀ ਲੋੜ ਹੁੰਦੀ ਹੈਗੀ। ਉਹਦੇ ਬਾਅਦ में ਇੱਕ ਪੋਰਟਲ ਹੈਗਾ C E I R portal, Central Equipment Identity Register ਨਾਮ ਸੇ ਇਸ ਪੋਰਟਲ ਦਾ ਨਾਮ ਹੈਗਾ। ਉਹਦੇ ਵਿੱਚ ਅਸੀਂ ਉਸ ਮੋਬਾਈਲ ਨੂੰ ਟ੍ਰੇਸਿੰਗ 'ਤੇ ਲਗਾਉਂਦੇ ਹੈਗੇ। ਜਦੋਂ ਵੀ ਉਹ ਮੋਬਾਈਲ ਕੋਈ ਦੂਜਾ ਵਿਅਕਤੀ ਉਸ ਨੂੰ ਚਲਾਉਂਦਾ ਹੈਗਾ, तो ਜੋ ਰਜਿਸਟਰਡ ਮੋਬਾਈਲ ਹੈਗਾ, ਉਸਕੇ ਉੱਪਰ ਇਹ ਮੈਸੇਜ ਆਂਦਾ ਹੈਗਾ। ਉਸ ਰਾਹੀਂ ਅਸੀਂ ਫਿਰ ਕੰਸਰਨ ਬੰਦੇ ਕੋਲ ਪਹੁੰਚ ਕੇ ਔਰ ਮੋਬਾਈਲ ਅਸੀਂ ਲੈ ਕੇ ਆਂਦੇ ਹੈਗੇ ਜਾਂ ਉਹ ਬੰਦਾ ਦੇ ਕੇ ਜਾਂਦਾ ਹੈਗਾ। तो ਇਹ ਮੁਕਤਸਰ ਪੁਲਿਸ ਦਾ ਇੱਕ ਬਹੁਤ ਬੜਾ ਚੰਗਾ ਉਪਰਾਲਾ ਹੈਗਾ। ਟੋਟਲ ਸਾਡੇ ਕੋਲ ਚਾਰ ਸੌ ਛਿਆਨਵੇਂ ਕੰਪਲੇਂਟ ਹੁਣ ਤੱਕ ਰਿਸੀਵ ਹੋਈ ਸੀ। ਉਹਦੇ ਵਿੱਚੋਂ ਤਿੰਨ ਸੌ ਪੰਜਾਹ ਅਸੀਂ ਟਰੇਸ ਕਰਕੇ ਔਰ ਉਨਕੇ ਮਾਲਿਕਾਂ ਦੇ ਹਵਾਲੇ ਕਰ ਰਹੇ ਹੈਗੇ। ਰਿਮੇਨਿੰਗ ਇੱਕ ਸੌ ਛਿਆਲੀ ਕੰਪਲੇਂਟ पे भी ट्रेसिंग का काम चल रहा हैगा। इसमें ये भी मैं अपील करता हूं कि लोग एक बार ਜਦੋਂ कंप्लेंट दर्ज करा देंगे, उसके बाद में उसका स्टेटस खुद हाँ, बंदा भी उस पोर्टल पे जाके और चेक कर सकता है कि मेरा मोबाइल ਕਿੱਥੇ ਚਲਿਆ ਹੈ ਜਾਂ ਨਹੀਂ ਚਲਿਆ ਹੈਗਾ। ਉਸਕੇ ਨਾਲ ਨਾਲ ਹੀ ਅਗਰ ਕਿਸੇ ਨੂੰ ਕੋਈ ਡਿੱਗਿਆ ਹੋਇਆ ਮੋਬਾਈਲ ਮਿਲਦਾ ਮਿਲਦਾ ਹੈਗਾ, ਤਾਂ ਉਸ ਲੋਕਾਂ ਨੂੰ ਮੈਂ ਅਪੀਲ ਕਰਦਾ ਹਾਂ ਕਿ ਉਹ ਨੇੜੇ ਦੇ ਥਾਣੇ ਦੇ ਵਿੱਚ ਜਾ ਕੇ ਔਰ ਉਸ ਨੂੰ ਜਮ੍ਹਾਂ ਕਰਵਾਏ।
ਸਰ, ਗੁੰਮ ਹੋਏ ਹੋਏ ਸੀ ਜਾਂ ਲੁੱਟ ਖੋਹ ਵਾਲੇ ਜਾਂ?
ਸਿਰਫ ਇਹ ਜੋ ਸਾਂਝ ਕੇਂਦਰ ਦੇ ਵਿੱਚ ਜੋ ਮਿਸਿੰਗ हुआ है, गुम हुआ है, स्टोलन है, उनकी जिसने भी रपट दर्ज करवाई है, कंप्लेंट दर्ज करवाई है, ਸਿਰਫ ਉਹੀ ਹੈਗੇ ਜੀ।
ਸਰ, ਕਿਸੇ ਅਪਰਾਧੀ ਨੂੰ ਵੀ ਅਹ, ਪਕੜਿਆ ਗਿਆ?
ਇਸ ਰਿਗਾਰਡਿੰਗ ਅਪਰਾਧੀ ਵਾਲਾ ਨਹੀਂ ਹੈ, ਉਹ ਜੋ ਆਪਣਾ ਸਨੈਚਿੰਗ ਵਾਲਾ ਹੈਗਾ, ਉਹਦੇ ਵਿੱਚ ਅਸੀਂ ਅਪਰਾਧੀ ਫੜਦੇ ਹੈਗੇ। ਇਹ ਸਿਰਫ ਮਿਸਿੰਗ ਵਾਲੇ ਹੈਗੇ, ਜੋ ਕਈ ਵਾਰ ਮਾਰਕੀਟ ਦੇ ਵਿੱਚ ਜਾਂਦੇ ਹੈਗੇ, ਬੰਦੇ ਦਾ ਕਈ ਵਾਰ ਛੋੜ ਵੀ ਜਾਂਦੇ, ਉੱਥੇ ਡਿੱਗ ਵੀ ਜਾਂਦਾ ਹੈ ਮੋਬਾਈਲ ਭੀੜ ਭਾੜ ਦੇ ਵਿੱਚ, ਉਹ ਕਿਸੇ ਨੂੰ ਮਿਲ ਜਾਂਦਾ ਹੈ, ਉਹ ਆਪਣੇ ਘਰੇ ਜਾ ਕੇ ਔਰ ਦੂਸਰਾ ਉਸਮੇਂ ਸਿਮ ਡਾਲ ਕੇ ਚਲਾ ਲੈਂਦਾ ਹੈਗਾ। तो उसका इस पोर्टल, ये बहुत बढ़िया पोर्टल हैगा, C E I R portal. तो मैं इसਨੂੰ ਪਬਲਿਸਾਈਜ਼ ਕਰਨਾ ਚਾਹੁੰਦਾ ਹੂੰ ਕਿ ਜੋ ਗਵਰਨਮੈਂਟ ਵੱਲੋਂ ਜੋ ਪੋਰਟਲ ਚਾਲੂ किया गया है, ਮੈਕਸਿਮਮ ਲੋਕਾਂ ਤੱਕ इसका ਅਵੇਅਰਨੈਸ ਹੋਣੀ ਚਾਹੀਦੀ ਹੈ ਕਿ ਐਸਾ ਵੀ ਕੋਈ ਪੋਰਟਲ ਚੱਲ ਰਿਹਾ ਹੈ ਜਿਹਦੇ ਵਿੱਚ किसी का मोबाइल जो गुम ਹੋ ਜਾਂਦਾ ਹੈ, ਉਸ ਨੂੰ ਟ੍ਰੇਸਿੰਗ पे ਲਗਾ ਕੇ ਔਰ।